ਅੱਜ ਅਸੀ ਬਣਾਕੇ ਖਾਦੇ ਸੀਗੇ ਪਨੀਰ ਵਾਲੇ ਮੋਮੋਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਮਾਨ ਸ਼ਾਮ ਨੂੰ ਬਹੁਤ ਜ਼ਿਆਦਾ ਜਿੱਦ ਕਰਨ ਲੱਗ ਗਿਆ ਸੀਗਾ, ਕਹਿੰਦਾ ਮੰਮਾ ਅੱਜ ਆਪਾਂ ਮੋਮੋਸ ਬਣਾਈਏ। ਤੇ ਫਿਰ ਮੈਂ ਅਰਮਾਨ ਦੇ ਪਾਪਾ ਤੋਂ ਸਾਰਾ ਸਮਾਨ ਮੰਗਾ ਲਿਆ ਸੀਗਾ। ਮੈਦੇ ਨੂੰ ਛਾਣਿਆ, ਵਿੱਚ ਉਹਦੇ ਤੇਲ ਪਾਇਆ, ਮਿੱਠਾ ਸੋਡਾ, ਨੂਣ ਤੇ ਹਲਕਾ ਜਿਹਾ ਪਾਣੀ ਗਰਮ ਕੀਤਾ ਤੇ ਨਾਲ ਹੀ ਆਟਾ ਗੁੰਨ ਲਿਆ ਸੀਗਾ। ਬਹੁਤ ਜ਼ਿਆਦਾ ਸੋਫਟ ਜਿਹਾ ਡੋ ਤਿਆਰ ਹੋ ਗਿਆ ਸੀਗਾ ਆਟੇ ਦਾ। ਨਾਲ ਹੀ ਮੇਰੇ ਕੋਲ ਅਰਮਾਨ ਦੇ ਪਾਪਾ ਵੀ ਪਹੁੰਚ ਗਏ ਸੀਗੇ, ਉਹਨਾਂ ਨੇ ਵੀ ਮੇਰੀ ਕਾਫੀ ਜ਼ਿਆਦਾ ਹੈਲਪ ਕਰਵਾਈ ਹੈ ਨਾ। ਜਿਹੜੇ ਫਿਰ ਉਹਨਾਂ ਨੇ ਮੈਨੂੰ ਪਿਆਜ਼ ਕੱਟ ਕੇ ਦਿੱਤੇ ਸੀਗੇ। ਤੇਲ ਗਰਮ ਹੋ ਗਿਆ ਸੀਗਾ। ਸਭ ਤੋਂ ਪਹਿਲਾਂ ਫਿਰ ਮੈਂ ਪਿਆਜ਼ਾਂ ਨੂੰ ਦੋ ਚਾਰ ਮਿੰਟ ਉਹਨਾਂ ਨੂੰ ਸੇਕ ਲਵਾਉਣਾ ਸੀਗਾ, ਮਗਰੋਂ ਉਹਦੇ 'ਚ ਪਨੀਰ ਪਾਉਣਾ ਸੀਗਾ। ਬਹੁਤ ਜ਼ਿਆਦਾ ਰਸੋਈ 'ਚ ਗਰਮੀ ਸੀਗੀ। ਵੈਸੇ ਨੋਰਮਲ ਜਿਹੀ ਗੱਲ ਆ, ਮੋਮੋਸ ਬਣਾਉਣਾ ਕਿਸੇ ਇੱਕ ਜਾਣੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਅਗਰ ਜੇ ਆਪਾਂ ਘਰ 'ਚ ਬਣਾਉਂਦੇ ਹਾਂ ਹੈ ਨਾ, ਦੋ ਤਿੰਨ ਜਾਣੇ ਤਾਂ ਇਹਨੂੰ ਚਾਹੀਦੇ ਹੀ ਆ। ਉਸ ਤੋਂ ਬਾਅਦ ਮੇਰੇ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ ਸੀਗਾ, ਵਿੱਚ ਉਹਦੇ ਮੈਂ ਪਨੀਰ ਪਾਤਾ ਸੀਗਾ। ਅੱਧਾ ਹੀ ਪਾਇਆ ਸੀਗਾ ਪਨੀਰ, ਕਿਉਂਕਿ ਪਨੀਰ ਕਾਫੀ ਜ਼ਿਆਦਾ ਸੀਗਾ। ਅਰਮਾਨ ਦੇ ਪਾਪਾ ਨੇ ਫਿਰ ਉਸ ਤੋਂ ਬਾਅਦ ਮੈਨੂੰ ਰੋਟੀਆਂ ਜਿਹੀਆਂ ਵੇਲ ਕੇ ਦਿੱਤੀਆਂ ਨਾ, ਗਲਾਸਾਂ ਨਾਲ ਕੱਢੀਆਂ, ਅਤੇ ਆਹ ਮੇਰੀ ਸਟਫਿੰਗ ਵੀ ਤਿਆਰ ਹੋ ਗਈ ਸੀਗੀ। ਫਿਰ ਮੈਂ ਜਿੰਨੇ ਵੀ ਸੀਗੇ ਮੇਰੇ।